हाय, नमस्कार। Wish you a very happy new year first of all, and मेरा नाम रिया है and I am the managing director of MAAC Jalandhar Ludhiana। और आज हम लोगों ने न्यू ईयर सेलिब्रेशन करना था, तो we have thought of celebrating in a different way। जैसे कहते हैं कि खुशियाँ बांटने से ज़्यादा बड़ी इबादत कोई नहीं होती। तो आज अ, जैसे कि बाकी जगहों पे हम देखते हैं कि हवन हुआ, पूजा हुआ, वो सब भी हम करते हैं, बट आज हमने किसी और वे में जाकर इबादत करने की कोशिश की और वो कोशिश हमारी सक्सेसफुल हुई because of Sonia ji. And इनकी अ, इनका हम देखते थे हमेशा कि she is doing a great work with Mission Smile N G O, and इनसे मैंने रिक्वेस्ट किया कि आप लोग आइए इस बार और हमारे मैक में हमारे साथ न्यू ईयर मनाइए, और so they are here today and मुझे बहुत अच्छा लग रहा है। बच्चों से जैसी मैं मिली, बहुत अच्छा लगा कि आज कुछ इतने प्यारे प्यारे बच्चे आए और उनके चेहरों पे स्माइल देखकर ही I was in a different feeling। So thank you so much, Mission Smile N G O, for you know agreeing to this।
ਚਲੋ ਮਿਲ ਕੇ ਖੁਸ਼ੀਆਂ ਵੰਡੀਏ, ਨਵੇਂ ਸਾਲ ਦਾ ਸਵਾਗਤ ਕਰੀਏ, ਕਿਸੇ ਦਾ ਦੁੱਖ ਦੂਰ ਕਰੀਏ, ਕਿਸੇ ਦੇ ਚਿਹਰੇ ਤੇ ਸਮਾਈਲ ਲੈ ਕੇ ਆਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile N G O। ਅੱਜ ਅਸੀਂ M A A C MAC ਦੇ ਅਸੀਂ ਇੱਥੇ ਫਿਰੋਜ਼ ਜੋ ਮਾਲ ਰੋਡ ਤੇ ਇਹਨਾਂ ਦਾ ਹੈ ਇੰਸਟੀਚਿਊਟ, ਜਿੱਥੇ ਕਿ ਗ੍ਰਾਫਿਕ ਡਿਜ਼ਾਈਨਰ ਬੱਚਿਆਂ ਨੂੰ ਸਿਖਾਈ ਜਾਂਦੀ ਹੈ। ਅੱਜ ਉਹਨਾਂ ਨਾਲ ਮਿਲ ਕੇ ਅੱਜ ਮਿਸ਼ਨ ਸਮਾਈਲ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿੱਥੇ ਆਪਾਂ ਸਲਮ ਏਰੀਆ ਦੇ ਬੱਚਿਆਂ ਨੂੰ ਵੀ ਅਸੀਂ ਕੁਝ ਵੈਬ ਡਿਜ਼ਾਈਨਿੰਗ ਬਾਰੇ ਦੱਸੀਏ, ਕੁਝ ਉਹਨਾਂ ਦੇ ਟੇਸਟ ਬਾਰੇ ਦੱਸੀਏ। ਉਹਨਾਂ ਨੂੰ ਛੋਟੀ ਜਿਹੀ ਮੂਵੀ ਦਿਖਾਈ ਗਈ ਉਹਨਾਂ ਵੱਲੋਂ, ਪਲੱਸ ਐਂਟਰਟੇਨਮੈਂਟ ਕੀਤਾ ਗਿਆ, ਗੇਮਸ ਖਿਲਾਈਆਂ ਗਈਆਂ ਔਰ ਬਹੁਤ ਹੀ ਅੱਛਾ ਬੱਚੇ ਇੰਜੋਏ ਕਰ ਰਹੇ ਨੇ। ਤੁਸੀਂ ਖੁਦ ਦੇਖੋ ਕਿ ਬੱਚੇ ਕਿੰਨਾ ਇੰਜੋਏ ਕਰ ਰਹੇ, ਉਹਨਾਂ ਲਈ ਇੱਕ ਨਵੀਂ ਚੀਜ਼ ਹੈ। ਅਸੀਂ ਹਰ ਵਾਰੀ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ ਤੇ ਅੱਜ ਮੈਕ ਵਾਲਿਆਂ ਨੇ ਸਾਨੂੰ ਕਿਹਾ ਕਿ ਅਸੀਂ ਮਿਸ਼ਨ ਸਮਾਈਲ ਦੇ ਬੱਚਿਆਂ ਨਾਲ ਕੁਝ ਸੈਲੀਬ੍ਰੇਸ਼ਨਸ ਕਰਨਾ ਚਾਹੁੰਦੇ ਹਾਂ। So God bless everyone of the team of MAC ਔਰ ਮੈਂ ਇਹ ਚਾਹੂੰਗੀ ਕਿ ਤੁਸੀਂ ਵੀ ਸਾਡੇ ਨਾਲ ਮਿਸ਼ਨ ਸਮਾਈਲ ਨਾਲ ਜੁੜ ਸਕਦੇ ਹੋ, ਅਸੀਂ ਮਿਲ ਕੇ ਖੁਸ਼ੀਆਂ ਵੰਡ ਸਕਦੇ ਹਾਂ। ਨਵੇਂ ਸਾਲ ਦਾ ਸਵਾਗਤ ਐਦਾਂ ਹੀ ਕੀਤਾ ਜਾਵੇ, ਕਿਸੇ ਦੇ ਚਿਹਰੇ ਤੇ ਸਮਾਈਲ ਲਿਆ ਕੇ, ਤੇ ਮੈਨੂੰ ਲੱਗਦਾ ਨਹੀਂ ਕਿ ਕਿਧਰੇ ਕੋਈ ਦੁੱਖ ਰਹੇਗਾ। ਸੋ ਤੁਸੀਂ ਵੀ ਸਾਡੇ ਨਾਲ ਜੁੜੋ, ਮਿਲ ਕੇ ਖੁਸ਼ੀਆਂ ਵੰਡਦੇ ਹਾਂ ਤੇ ਨਵੇਂ ਸਾਲ ਦਾ ਸਵਾਗਤ ਕਰਦੇ ਹਾਂ। ਬਾਬਾ ਜੀ ਸਭ ਦੇ ਘਰਾਂ ਦੇ ਵਿੱਚ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ ਤੇ ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਲੈ ਕੇ ਆਣ। ਕਿਸੇ ਦੀ ਹੈਲਪ ਕਰਦੇ ਰਹੋ, ਅੱਗੇ ਵਧਦੇ ਰਹੋ। Thank you so much.